ਮੈਂ ਹਰ ਇੱਕ ਪੰਜਾਬ ਵਾਸੀ ਨੂੰ ਕਹਿੰਦੀ ਹਾਂ ਕਿ ਤੁਹਾਡਾ ਦਿੱਤੇ ਯੋਗਦਾਨ ਨਾਲ ਸਾਡੇ ਘਰਾਂ ਦੇ ਚੁੱਲ੍ਹਿਆਂ 'ਚ ਅੱਗ ਬਲਦੀ ਹੋ ਜੂਗੀ। ਇਹ ਸਰਕਾਰਾਂ ਉਹ ਨੇ ਜਿਹੜੇ ਸਮੇਂ ਚੱਲਦੀਆਂ ਨੇ, ਸਾਡਾ ਕੇਡਰ ਖਤਮ ਕਰਤਾ। 646 PTI Teacher ਦੀ ਪੋਸਟ ਹੀ ਖਤਮ ਕਰਤੀ। ਉਸ ਨੂੰ ਬਚਾਉਣ ਲਈ ਅਸੀਂ ਡਬਲ ਬੈਂਚ 'ਤੇ ਕੇਸ ਲਾਇਆ ਗਾ, ਜਦੋਂ ਕਿ ਜਿਹੜੇ ਸਾਡੇ ਵਕੀਲ ਸੀ ਰਾਜੀਵ ਆਤਮਾ ਰਾਮ ਜੀ ਨੇ, 2021 'ਚ ਇਹਨਾਂ ਨੇ ਸਾਨੂੰ ਕੇਸ ਜਿੱਤ ਕੇ ਦਿੱਤਾ ਸੀ। ਪਰ ਆਮ ਪਾਰਟੀ ਦੀ ਸਰਕਾਰ ਨੇ ਆ ਕੇ, ਜਦੋਂ ਕੇਜਰੀਵਾਲ ਜੀ ਅਤੇ ਭਗਵੰਤ ਮਾਨ ਜੀ ਨੇ ਸਾਨੂੰ ਟੈਂਕੀ 'ਤੇ ਉਤਾਰਿਆ ਸੀ, ਪਰ ਇਹ ਸਰਕਾਰ ਨੇ ਕੀ ਕੀਤਾ, ਆ ਕੇ ਸਾਡੀ ਕੇਡਰ ਹੀ ਖਤਮ ਕਰਤਾ। ਅਤੇ ਜਦੋਂ ਅਸੀਂ ਜਿਮਨੀ ਚੋਣਾਂ ਵਿੱਚ ਸੰਗਰੂਰ ਟੈਂਕੀ 'ਤੇ ਬੈਠੇ ਸੀ, ਉਦੋਂ ਨੀਨਾ ਮਿੱਤਲ ਜੀ, ਮੀਤ ਹੇਅਰ ਜੀ ਸਿੱਖਿਆ ਮੰਤਰੀ ਸੀ, ਉਹਨਾਂ ਨੇ ਵਾਅਦਾ ਕੀਤਾ ਸੀ ਕਿ ਮੇਰੀ ਭੈਣ ਨੀਚੇ ਆ ਜਾ। ਦੂਜੀ ਵਾਰ ਫੇਰ ਸਾਡੇ ਨਾਲ ਵਿਸ਼ਵਾਸਘਾਤ ਕੀਤਾ ਇਹਨਾਂ ਨੇ। ਪਹਿਲਾਂ ਕੇਜਰੀਵਾਲ ਜੀ ਅਤੇ ਭਗਵੰਤ ਮਾਨ ਜੀ ਨੇ ਕੀਤਾ, ਸੈਕਿੰਡ ਟਾਈਮ ਕੀਤਾ ਮੀਤ ਹੇਅਰ ਜੀ ਨੇ ਜਦੋਂ ਸਿੱਖਿਆ ਮੰਤਰੀ ਸੀ। ਸਾਡੀ ਜਥੇਬੰਦੀ ਉਹ ਆ ਕਿ ਸਾਡੇ ਉਹ ਮਾੜੇ ਹਾਲ ਨੇ ਕਿ ਇੱਕ ਫੰਡ ਮੰਗਣ ਲਈ ਸਾਨੂੰ ਇੱਕ ਵੀਡੀਓ ਬਣਾ ਕੇ ਤੁਹਾਡਾ ਇੱਕ ਇੱਕ ਰੁਪਇਆ ਮੰਗਣਾ ਪੈ ਰਿਹਾ ਪੰਜਾਬ ਵਾਸੀ ਤੋਂ ਕਿ ਅਸੀਂ ਉਹ 3.5 ਲੱਖ ਰੁਪਇਆ ਦੇ ਚੁੱਕੀਏ, ਕਿਉਂਕਿ ਸਾਡੇ ਨਾਲ ਇੱਕ ਪਹਿਲਾਂ ਇੱਕ ਵਿਸ਼ਵਾਸਘਾਤ ਹੋਇਆ, ਗੁਰਵਿੰਦਰ ਗੈਰੀ ਜੀ ਕੀਤੇ ਸੀ। ਉਹ ਸਾਡੀ ਤਰੀਕ ਰੱਬ ਜਾਣੇ ਭੁੱਲ ਗਏ, ਉਹਨਾਂ ਨੂੰ ਅਸੀਂ 8 ਲੱਖ ਪੇ ਕੀਤਾ ਸੀ। ਉਹ ਸਾਡੀ ਤਰੀਕ ਭੁੱਲ ਗਏ ਜਾਂ ਕੀ ਹੋਇਆ ਰੱਬ ਜਾਣੇ, ਪਰ ਅੱਜ ਉਹ AG Punjab ਬਣੇ ਹੋਏ ਨੇ ਗੁਰਵਿੰਦਰ ਸਿੰਘ ਗੈਰੀ ਜੀ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ। ਬੇਰੋਜ਼ਗਾਰ ਅਧਿਆਪਕ ਲੰਮੇ ਸਮੇਂ ਤੋਂ ਸੰਘਰਸ਼ ਦੇ ਰਾਹ ਤੇ ਨੇ, ਆਪਣੀ ਨੌਕਰੀ ਦਾ ਇੰਤਜ਼ਾਰ ਕਰ ਰਹੇ ਨੇ ਤੇ ਇਸੇ ਦੇ ਚੱਲਦਿਆਂ ਇੱਕ ਬੇਰੋਜ਼ਗਾਰ PTI ਅਧਿਆਪਕ ਹੈ Sippy Sharma. ਇਹ ਉਹੀ Sippy Sharma ਜਿਸ ਨੂੰ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਆਪਣੀ ਮੂੰਹ ਬੋਲੀ ਭੈਣ ਬਣਾਇਆ ਸੀ ਤੇ ਹੁਣ Sippy Sharma ਨੇ ਪੰਜਾਬ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਉਸ ਦੀ ਮਦਦ ਕੀਤੀ ਜਾਵੇ। ਮਦਦ ਕਿਸ ਤਰ੍ਹਾਂ ਕਰਨੀ ਹੈ? ਉਹਨਾਂ ਨੇ ਕਿਹਾ ਕਿ ਉਹਨਾਂ ਨੇ ਆਪਣੀਆਂ ਪੋਸਟਾਂ ਨੂੰ ਲੈ ਕੇ ਇੱਕ ਵਕੀਲ ਹਾਇਰ ਕੀਤਾ ਹੈ ਤੇ ਵਕੀਲ ਦੀ ਫੀਸ ਦਾ ਕਾਫੀ ਹਿੱਸਾ ਉਹ ਦੇ ਚੁੱਕੇ ਨੇ ਤੇ 3.5 ਲੱਖ ਰੁਪਈਆ ਫੀਸ ਦਾ ਬਕਾਇਆ ਹੈ ਤੇ ਉਹ ਫੀਸ ਉਹਨਾਂ ਨੇ ਦੇਣੀ ਹੈ। ਡਬਲ ਬੈਂਚ ਦੇ ਕੋਲੇ ਕੇਸ ਲੱਗਿਆ ਹੋਇਆ ਹੈ ਤਾਂ ਇਸ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਘੱਟੋ ਘੱਟ ਆਰਥਿਕ ਮਦਦ ਪੰਜਾਬ ਵਾਸੀ ਉਹਨਾਂ ਦੀ ਕਰਨ।
ਮੈਂ Sippy Sharma, 646 ਬੇਰੁਜ਼ਗਾਰ PTI, Kejriwal ਜੀ ਦੀ ਮੂੰਹ ਬੋਲੀ ਭੈਣ। ਮੈਂ ਹਰ ਇੱਕ ਪੰਜਾਬ ਦੀ ਉਹ ਜਥੇਬੰਦੀ ਨੂੰ, Teacher ਯੂਨੀਅਨ ਨੂੰ, ਹਰ ਇੱਕ ਪੰਜਾਬ ਵਾਸੀ ਨੂੰ ਇੱਕ ਬੇਨਤੀ ਕਰਦੀ ਹਾਂ ਹੱਥ ਜੋੜ ਕੇ ਕਿ ਅਸੀਂ ਆਤਮਾ ਰਾਮ ਜੀ ਵਕੀਲ ਕੀਤੇ ਨੇ, ਰਾਜੀਵ ਆਤਮਾ ਰਾਮ ਜੀ, ਅਤੇ ਉਹਨਾਂ ਦੀ ਫੀਸ ਅਸੀਂ 8.5 ਲੱਖ ਦੇ ਚੁੱਕੇ ਹਾਂ ਅਤੇ 3.5 ਲੱਖ ਘੱਟ ਰਹੀ ਆ, ਅਤੇ ਉਹ ਫੀਸ ਇਕੱਠੀ ਕਰਨ ਲਈ 3.5 ਲੱਖ ਘੱਟ ਰਿਹਾ, ਉਸ ਦਾ ਤੁਹਾਡਾ ਸਹਿਯੋਗ ਮੰਗਦੇ ਹਾਂ ਕਿ ਜਿੰਨੀ ਵੀ ਤੁਸੀਂ ਹੋ ਸਕਦੇ ਹੋ ਸਾਡੀ ਮਦਦ ਕਰੋ। ਜਿੰਨਾ ਵੀ ਤੁਸੀਂ 500, 600, 700, 800 ਜਿੰਨਾ ਵੀ ਤੁਸੀਂ ਦੇ ਸਕਦੇ ਹੋ, ਤੁਹਾਡਾ 1 ਰੁਪਇਆ ਦਿੱਤਾ ਵੀ, ਤੁਹਾਡੇ 50 ਰੁਪਏ ਦਿੱਤੇ ਵੀ ਸਾਡੇ ਲਈ ਬਹੁਤ ਨੇ।
ਕਿਉਂਕਿ ਇਹ ਸਰਕਾਰਾਂ ਉਹ ਨੇ ਜਿਹੜੇ ਸਮੇਂ ਚੱਲਦੀਆਂ ਨੇ। ਸਾਡਾ ਕੇਡਰ ਖਤਮ ਕਰਤਾ, 646 PTI Teacher ਦੀ ਪੋਸਟ ਹੀ ਖਤਮ ਕਰਤੀ। ਉਸ ਨੂੰ ਬਚਾਉਣ ਲਈ ਅਸੀਂ ਡਬਲ ਬੈਂਚ 'ਤੇ ਕੇਸ ਲਾਇਆ ਗਾ, ਜਦੋਂ ਕਿ ਜਿਹੜੇ ਸਾਡੇ ਵਕੀਲ ਸੀ ਰਾਜੀਵ ਆਤਮਾ ਰਾਮ ਜੀ ਨੇ 2021 'ਚ ਇਹਨਾਂ ਨੇ ਸਾਨੂੰ ਕੇਸ ਜਿੱਤ ਕੇ ਦਿੱਤਾ ਸੀ। ਪਰ ਆਮ ਪਾਰਟੀ ਦੀ ਸਰਕਾਰ ਨੇ ਆ ਕੇ, ਜਦੋਂ ਕੇਜਰੀਵਾਲ ਜੀ ਅਤੇ ਭਗਵੰਤ ਮਾਨ ਜੀ ਨੇ ਸਾਨੂੰ ਟੈਂਕੀ 'ਤੇ ਉਤਾਰਿਆ ਸੀ, ਪਰ ਇਹ ਸਰਕਾਰ ਨੇ ਕੀ ਕੀਤਾ, ਆ ਕੇ ਸਾਡੀ ਕੇਡਰ ਹੀ ਖਤਮ ਕਰਤਾ। ਅਤੇ ਜਦੋਂ ਅਸੀਂ ਜਿਮਨੀ ਚੋਣਾਂ ਵਿੱਚ ਸੰਗਰੂਰ ਟੈਂਕੀ 'ਤੇ ਬੈਠੇ ਸੀ, ਉਦੋਂ ਨੀਨਾ ਮਿੱਤਲ ਜੀ, ਮੀਤ ਹੇਅਰ ਜੀ ਸਿੱਖਿਆ ਮੰਤਰੀ ਸੀ, ਉਹਨਾਂ ਨੇ ਵਾਅਦਾ ਕੀਤਾ ਸੀ ਕਿ ਮੇਰੀ ਭੈਣ ਨੀਚੇ ਆ ਜਾ। ਦੂਜੀ ਵਾਰ ਫੇਰ ਸਾਡੇ ਨਾਲ ਵਿਸ਼ਵਾਸਘਾਤ ਕੀਤਾ ਇਹਨਾਂ ਨੇ। ਪਹਿਲਾਂ ਕੇਜਰੀਵਾਲ ਜੀ ਅਤੇ ਭਗਵੰਤ ਮਾਨ ਜੀ ਨੇ ਕੀਤਾ, ਸੈਕਿੰਡ ਟਾਈਮ ਕੀਤਾ ਮੀਤ ਹੇਅਰ ਜੀ ਨੇ ਜਦੋਂ ਸਿੱਖਿਆ ਮੰਤਰੀ ਸੀ। ਕਹਿੰਦੇ ਮੇਰੀ ਭੈਣ ਤੁਸੀਂ ਨੀਚੇ ਆ ਜਾਓ ਜਿਮਨੀ ਚੋਣਾਂ ਵੇਲੇ। ਜੋ ਦੂਸਰੇ ਦਿਨ ਕੇਜਰੀਵਾਲ ਜੀ ਨੇ ਆਉਣਾ ਸੀ, ਸਾਨੂੰ ਕਹਿੰਦੇ ਨੀਨਾ ਮਿੱਤਲ ਜੀ ਰਾਜਪੁਰੇ ਵਾਲੇ ਜਿਹੜੇ ਮੈਡਮ ਨੇ, ਉਹ ਸਾਨੂੰ ਨੀਚੇ ਉਤਾਰਨ ਆਏ ਸੀ। ਮੀਤ ਹੇਅਰ ਜੀ ਨੇ ਸਾਡੇ ਨਾਲ ਵੀਡੀਓ ਕਾਨਫਰੰਸ ਕਾਲ ਕੀਤੀ ਸੀ, ਕਹਿੰਦੇ ਤੁਹਾਡੇ ਜੁਲਾਈ ਦੇ ਪਹਿਲੇ ਹਫ਼ਤੇ ਤੁਹਾਡੀ ਮੈਰਿਟ ਲਿਸਟ ਜਾਰੀ ਕੀਤੀ ਜਾਵੇਗੀ। ਪਰ ਇਹਨਾਂ ਨੇ ਕੀ ਕੀਤਾ, ਸਾਡਾ ਕੇਡਰ ਹੀ ਖਤਮ ਕਰਤਾ ਮੀਤ ਹੇਅਰ ਜੀ ਨੇ ਦੇ ਕੇ। ਅਸੀਂ ਡਬਲ ਬੈਂਚ 'ਤੇ ਕੇਸ ਲਾਇਆ ਆਪਣੀ ਪੋਸਟ ਨੂੰ ਬਚਾਉਣ ਲਈ। ਅਸੀਂ 2011 ਤੋਂ ਲੈ ਕੇ 2024 ਚੱਲ ਰਿਹਾ, ਅਸੀਂ ਅੱਜ ਤੱਕ ਬੇਰੁਜ਼ਗਾਰੀ ਦੀ ਮਾਰ ਝੱਲ ਰਹੇ ਹਾਂ। ਪਰ ਮੈਂ ਕਹਿੰਦੀ ਹਾਂ ਸਾਡੀ ਜਥੇਬੰਦੀ ਉਹ ਆ ਕਿ ਸਾਡੇ ਉਹ ਮਾੜੇ ਹਾਲ ਨੇ ਕਿ ਇੱਕ ਫੰਡ ਮੰਗਣ ਲਈ ਸਾਨੂੰ ਇੱਕ ਵੀਡੀਓ ਬਣਾ ਕੇ ਤੁਹਾਡਾ ਇੱਕ ਇੱਕ ਰੁਪਇਆ ਮੰਗਣਾ ਪੈ ਰਿਹਾ ਪੰਜਾਬ ਵਾਸੀ ਤੋਂ ਕਿ ਅਸੀਂ ਉਹ 3.5 ਲੱਖ ਰੁਪਇਆ ਦੇ ਚੁੱਕੀਏ, ਕਿਉਂਕਿ ਸਾਡੇ ਨਾਲ ਇੱਕ ਪਹਿਲਾਂ ਇੱਕ ਵਿਸ਼ਵਾਸਘਾਤ ਹੋਇਆ, ਗੁਰਵਿੰਦਰ ਗੈਰੀ ਜੀ ਕੀਤੇ ਸੀ। ਉਹ ਸਾਡੀ ਤਰੀਕ ਰੱਬ ਜਾਣੇ ਭੁੱਲ ਗਏ, ਉਹਨਾਂ ਨੂੰ ਅਸੀਂ 8 ਲੱਖ ਪੇ ਕੀਤਾ ਸੀ। ਉਹ ਸਾਡੀ ਤਰੀਕ ਭੁੱਲ ਗਏ ਜਾਂ ਕੀ ਹੋਇਆ ਰੱਬ ਜਾਣੇ, ਪਰ ਅੱਜ ਉਹ AG Punjab ਬਣੇ ਹੋਏ ਨੇ ਗੁਰਵਿੰਦਰ ਸਿੰਘ ਗੈਰੀ ਜੀ। ਮੈਂ ਗੁਰਵਿੰਦਰ ਸਿੰਘ ਗੈਰੀ ਜੀ ਨੂੰ ਵੀ ਹੱਥ ਜੋੜ ਕੇ ਅਪੀਲ ਕਰਦੀ ਹਾਂ ਕਿ ਉਸ ਟਾਈਮ ਤੁਹਾਡੇ ਹੱਥ 'ਚ ਪਾਵਰਾਂ ਨਹੀਂ ਸੀ, ਅੱਜ ਤਾਂ ਤੁਸੀਂ ਹਾਈ ਕੋਰਟ ਦੀ ਸਾਰੀ ਪਾਵਰ ਤੁਹਾਡੇ ਹੱਥ 'ਚ ਆ, ਤੁਸੀਂ ਅੱਜ ਵੀ ਸਾਡੇ ਹੱਕ 'ਚ ਭੁਗਤ ਸਕਦੇ ਹੋ। ਜੇ ਤੁਸੀਂ ਅੱਜ ਉਸ ਦਿਨ ਤੁਸੀਂ ਕਹਿੰਦੇ ਹੋ ਕਿ ਤੁਸੀਂ ਸਾਡੀ ਤਰੀਕ ਭੁੱਲ ਗਏ ਸੀ। ਮੈਂ ਹਰ ਇੱਕ ਪੰਜਾਬ ਵਾਸੀ ਨੂੰ ਕਹਿੰਦੀ ਹਾਂ ਕਿ ਤੁਹਾਡਾ ਦਿੱਤੇ ਯੋਗਦਾਨ ਨਾਲ ਸਾਡੇ ਘਰਾਂ ਦੇ ਚੁੱਲ੍ਹਿਆਂ 'ਚ ਅੱਗ ਬਲਦੀ ਹੋ ਜੂਗੀ। ਸਾਨੂੰ ਤੁਹਾਡੇ ਸਹਿਯੋਗ ਦੀ ਜ਼ਰੂਰਤ ਆ। ਅਗਰ ਤੁਹਾਡਾ ਫੰਡ 3.5 ਲੱਖ ਤੋਂ ਉੱਪਰ ਵੀ ਹੁੰਦਾ ਗਾ ਅਤੇ ਤੁਹਾਡਾ ਇੱਕ ਇੱਕ ਰੁਪਏ ਦਾ ਅਸੀਂ ਹਿਸਾਬ ਵੀ ਦੇਵਾਂਗੇ, ਅਤੇ ਜੇ ਵੱਧ ਵੀ ਹੁੰਦਾ ਗਾ, ਜਿਸ ਵੀ ਜਥੇਬੰਦੀ ਨੂੰ, ਭੈਣ ਭਰਾ ਨੂੰ ਉਹ ਪੈਸੇ ਵਾਧੇ ਅਸੀਂ ਵਾਪਸ ਕਰਾਂਗੇ, ਜਿਸ ਨੂੰ ਜ਼ਰੂਰਤ ਹੋਊਗੀ ਉਹ ਦਿੱਤਾ ਜਾਵੇਗਾ। ਪਰ ਪਲੀਜ਼ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਇਹ ਸਰਕਾਰਾਂ ਨੇ ਸਾਡੇ ਨਾਲ ਉਹ ਹਾਲ ਕੀਤਾ ਕਿ ਸਾਡੇ ਉਹ ਦਿਨ ਆ ਗਏ ਕਿ ਸਾਨੂੰ ਅੱਜ ਫੰਡ ਮੰਗਣ ਲਈ ਇੱਕ ਵੀਡੀਓ ਬਣਾ ਕੇ ਦੁਹਾਈ ਲਾਉਣੀ ਪੈ ਰਹੀ ਹੈ ਕਿ ਸਾਡੀ ਮਦਦ ਕੀਤੀ ਜਾਵੇ, ਕਿ ਤੁਹਾਡਾ 1 ਰੁਪਇਆ ਦਿੱਤਾ ਵੀ ਤੁਹਾਡੇ ਦਿੱਤੇ ਹੋਏ ਫੰਡ ਨਾਲ ਸਾਡੇ 646 ਪਰਿਵਾਰਾਂ 'ਚ ਚੁੱਲ੍ਹਿਆਂ 'ਚ ਅੱਗ ਬਲੂਗੀ। ਮੈਂ ਕਹਿੰਦੀ ਹਾਂ ਜਿੰਨਾ ਤੱਕ ਜਿਉਂਦੇ ਰਹਿਣਗੇ ਤੁਹਾਨੂੰ ਦੁਆ ਦੇਣਗੇ। ਅਤੇ ਪਲੀਜ਼ ਵੱਧ ਤੋਂ ਵੱਧ ਸਾਡੀ ਮਦਦ ਕਰੋ। ਜਿਹੜੇ ਸਰਕਾਰ ਨੇ ਸਾਡਾ ਹਾਲ ਕੀਤਾ, ਸਾਨੂੰ ਮੰਗਣ 'ਤੇ ਮਜਬੂਰ ਕਰਤਾ, ਪੜ੍ਹੇ ਲਿਖਿਆਂ ਨੂੰ ਇੱਕ ਭਿਖਾਰੀ ਬਣਾ ਤਾ ਇਹ ਸਰਕਾਰ ਨੇ। ਮੈਂ ਬੇਨਤੀ ਕਰਦੀ ਹਾਂ ਕਿ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਧੰਨਵਾਦ ਸਾਥੀਓ।
ਮੈਂ ਇਹਦੇ ਵਿੱਚ ਇੱਕ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਮੇਰਾ ਨੰਬਰ ਹੈਗਾ ਗਾ ਜਿਸ 'ਤੇ ਤੁਸੀਂ ਗੂਗਲ ਪੇ ਕਰਨਾ, 7009414397, 7009414397। ਇਹ ਮੇਰਾ ਗੂਗਲ ਪੇ ਨੰਬਰ ਆ, ਇਸ 'ਤੇ ਤੁਸੀਂ ਗੂਗਲ ਪੇ ਕਰਨਾ ਗਾ। ਜੇ ਵੀਰੇ ਤੁਹਾਡਾ 1 ਰੁਪਿਆ ਵੀ ਆਉਂਦਾ ਗਾ, ਤੁਹਾਨੂੰ ਇੱਕ ਇੱਕ ਹਿਸਾਬ ਦਿੱਤਾ ਜਾਊਗਾ। ਸਾਨੂੰ ਸਿਰਫ 3.5 ਲੱਖ ਰੁਪਏ ਦੀ ਜ਼ਰੂਰਤ ਆ ਬਾਈ ਜੀ। ਜਿਸ ਤੋਂ ਵੱਧ ਕੇ ਵੀ ਗਿਆ, ਉਹ ਵੀ ਅਸੀਂ ਵੀਡੀਓ ਬਣਾ ਕੇ ਦੱਸਾਂਗੇ ਕਿ ਸਾਡੇ ਕੋਲ ਇੰਨਾ ਪੈਸਾ ਵੱਧ ਗਿਆ, ਅਤੇ ਜਿਸ ਵੀ ਭੈਣ ਭਰਾ ਨੂੰ, ਜਥੇਬੰਦੀ ਨੂੰ, ਜਿਸ ਨੂੰ ਵੀ ਜ਼ਰੂਰਤਮੰਦ ਨੂੰ ਲੋੜ ਹੋਊਗੀ, ਉਹ ਪੈਸਾ ਉਸ ਨੂੰ ਦਿੱਤਾ ਜਾਵੇਗਾ। ਪਲੀਜ਼ ਸਾਨੂੰ ਅੱਜ ਤੁਹਾਡੇ ਸਾਥ ਦੀ ਜ਼ਰੂਰਤ ਆ, ਕਿਉਂਕਿ 2011 ਤੋਂ ਲੈ ਕੇ 2024 ਚੱਲ ਪਿਆ, ਤੁਸੀਂ ਹਿਸਾਬ ਲਾ ਸਕਦੇ ਹੋ ਅਸੀਂ ਕਿੰਨੇ ਪੈਸੇ ਖਰਚ ਕਰ ਚੁੱਕੇ ਹੋਵਾਂਗੇ ਅਤੇ ਅਸੀਂ ਕਿਸ ਕਿਸ ਕੰਡੀਸ਼ਨਾਂ 'ਚੋਂ ਲੰਘ ਚੁੱਕੇ ਹੋਵਾਂਗੇ। ਧੰਨਵਾਦ ਸਾਥੀਓ, ਸਾਡੀ ਮਦਦ ਕਰੋ ਪਲੀਜ਼।
ਜ਼ਿਕਰਯੋਗ ਹੈ ਕਿ ਪੰਜਾਬ ਸਰਕਾਰ ਵੱਲੋਂ ਅਧਿਆਪਕਾਂ ਨੂੰ ਨਿਯੁਕਤੀ ਪੱਤਰ ਵੀ ਵੰਡੇ ਜਾ ਰਹੇ ਨੇ, ਪਰ Sippy Sharma ਨੇ ਗੰਭੀਰ ਇਲਜ਼ਾਮ ਲਗਾਏ ਨੇ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਉਹਨਾਂ ਦੇ ਕਾਡਰ ਨੂੰ ਖਤਮ ਕਰਨਾ ਚਾਹੁੰਦੀ ਹੈ। ਹੁਣ ਦੇਖਣਾ ਹੋਵੇਗਾ ਕਿ ਪੰਜਾਬ ਵਾਸੀ ਕਿਸ ਤਰ੍ਹਾਂ ਦੇ ਨਾਲ ਇਸ ਬੇਰੋਜ਼ਗਾਰ ਅਧਿਆਪਕਾ ਦੀ ਮਦਦ ਕਰਦੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।